ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਾਂ ਹਜੂਰ ਸਾਹਿਬ ਪਹੁੰਚ ਗਏ ਤੇ ਇੱਕ ਆਪਾਂ ਰਾਤ ਇੱਥੇ ਰੈਸਟ ਕੀਤੀ, ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਮੱਥਾ ਟੇਕਿਆ ਤੇ ਅਗਲੇ ਦਿਨ ਆਪਾਂ ਚਲੇ ਗਏ, ਰਵਾਨਾ ਹੋ ਗਏ ਨਾਨਕ ਝੀਰੇ ਵੱਲ ਨੂੰ। ਸਵੇਰੇ ਤਕਰੀਬਨ ਸਹੀ 7-8 ਕੁ ਵਜੇ ਜਿਹੜੇ ਸੀ ਉੱਥੋਂ ਚੱਲ ਪਏ ਗੱਡੀ ਲੈ ਕੇ। ਦੋਸਤੋ, ਉੱਥੇ ਦਗੂਰ ਦੇ ਲਾਗੇ ਇੱਕ ਗੁਰੂ ਘਰ ਪੜਾਅ ਬਣਿਆ ਹੋਇਆ ਸਾਹਿਬਜ਼ਾਦਿਆਂ ਦਾ, ਬਹੁਤ ਸੋਹਣਾ ਗੁਰੂ ਘਰ ਆ। ਤੁਸੀਂ ਇੱਥੇ ਜਿਹੜਾ ਚਾਹ ਪਾਣੀ ਪੀ ਕੇ ਆਰਾਮ ਨਾਲ ਤੇ ਆਪਣੀ ਗੱਡੀ ਲੈ ਕੇ ਜਾਂਦੇ ਹੋ ਤਾਂ ਇੱਥੇ ਜ਼ਰੂਰ ਹੋ ਕੇ ਜਾਇਓ। ਇੱਧਰ ਦੀ ਦੈਗਲੂਰ ਜਿਹੜਾ ਦੈਗਲੂਰ ਜਿਹੜਾ ਗੁਰੂ ਭਰ ਲਿਓ ਤੁਸੀਂ, ਦੈਗਲੂਰ ਤੋਂ ਪਹਿਲਾਂ ਗੁਰੂ ਘਰ ਆਊਗਾ। ਸੋ ਉੱਥੇ ਬਹੁਤ ਮਤਲਬ ਜਿਹੜਾ ਆ ਇੱਕ ਵਧੀਆ ਜਿਹੜਾ ਦੇਖ ਬੱਚਿਆਂ ਵਾਸਤੇ ਵੀ ਬਹੁਤ ਬਣਾਇਆ ਹੋਇਆ। ਤੇ ਉਸ ਤੋਂ ਬਾਅਦ ਤੁਸੀਂ ਅੱਗੇ ਨਿਕਲ ਜਾਓ। ਤੇ ਦੋਸਤੋ, ਇਹ ਗੱਡੀਆਂ ਆਉਂਦੀਆਂ ਨੇ, ਗੱਡੀਆਂ ਦੇ ਪਿੱਛੇ ਤੁਸੀਂ ਗੱਡੀ ਲਾ ਕੇ ਤੇ ਤੁਸੀਂ ਆਰਾਮ ਨਾਲ ਉੱਧਰ ਦੀ ਆ ਸਕਦੇ ਹੋ। ਦਗਲੂਰ ਜਿਹੜਾ ਆ ਰਾਇਆ ਵਾਸਤਾ ਦਗਲੂਰ ਥਾਣੀ ਆਉਣਾ, ਫਿਰ ਤੁਸੀਂ ਨਾਨਕ ਝੀਰੇ ਜਿਹੜਾ ਆ ਉਸ ਤੋਂ ਬਾਅਦ ਜਿਹੜਾ ਪਹੁੰਚ ਜਾਓਗੇ। ਬਹੁਤ ਸੋਹਣਾ ਗੁਰੂ ਘਰ ਆ ਨਾਨਕ ਝੀਰੇ ਵੀ, ਜ਼ਰੂਰ ਜਾਇਆ ਕਰੋ। ਜਦੋਂ ਵੀ ਤੁਸੀਂ ਜਾਣਾ ਤਾਂ ਇੱਕ ਦਿਨ ਰੈਸਟ ਕਰਕੇ ਫਿਰ ਅਗਲੇ ਦਿਨ ਜਾਓ ਤੇ ਅਗਲਾ ਦਿਨ ਇੱਕ ਦਿਨ ਪੂਰਾ ਜਿਹੜਾ ਨਾਨਕ ਝੀਰੇ ਲਾਉਣਾ ਹੈ। ਤੇ ਦੋਸਤੋ, ਇੱਥੇ ਗੁਰੂ ਘਰ ਦੇਖ ਕੇ ਜਿਹੜਾ ਤੁਹਾਡਾ ਮਨ ਖੁਸ਼ ਹੋ ਜਾਂਦਾ। ਇੱਥੇ ਜਿਹੜੀ ਬਿਰਤੀ ਹੈ ਬਹੁਤ ਲੱਗਦੀ ਹੈ। ਭੱਜਣ ਦੀ ਜ਼ਿਆਦਾ ਨਾ ਕਾਹਲ ਨਾ ਕਰਿਓ, ਕਿਉਂਕਿ ਜਦੋਂ ਵੀ ਤੁਸੀਂ ਗੁਰੂ ਘਰ ਜਾਂਦੇ ਹੋ ਤਾਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ 15-20 ਮਿੰਟ, ਅੱਧਾ ਘੰਟਾ ਜਿਹੜਾ ਇੱਕ ਗੁਰੂ ਘਰ ਦੇ ਅੰਦਰ ਆਪਣਾ ਧਿਆਨ ਲਾ ਕੇ ਇਸ ਨਾਨਕ ਝੀਰੇ ਦੇ ਵਿੱਚ ਤੁਸੀਂ ਬੈਠੋਗੇ ਨਾ, ਤੁਹਾਡੇ ਨੂੰ ਕਿਤੇ ਨਾ ਕਿਤੇ ਪਰਮਾਤਮਾ ਦੀਆਂ ਸ਼ਕਤੀਆਂ ਨਜ਼ਰ ਆਉਣਗੀਆਂ। ਤੁਹਾਨੂੰ ਕਿਤੇ ਪਰਮਾਤਮਾ ਦੇ ਦਰਸ਼ਨ ਜਿਹੜੇ ਆ ਉਹ ਜੋਤ ਆ ਜਿਹੜੀ ਤੁਹਾਡੇ ਜਿਹੜੀ ਆ ਉਹ ਮੱਥੇ ਦੇ ਸਾਹਮਣੇ ਜਿਹੜੀ ਆ ਉੱਥੇ ਨਜ਼ਰ ਆਊਗੀ। ਤੁਹਾਡੀ ਆਤਮਾ ਨੂੰ ਜਿਹੜੀ ਹੈ ਝੰਜੋੜ ਕੇ ਰੱਖੂਗੀ। ਜਦੋਂ ਤੁਸੀਂ ਆਤਮਾ ਤੁਹਾਡੀ ਐਨ ਪੂਰੀ ਸ਼ਾਂਤ ਦੇ ਨਾਲ ਜਿਹੜਾ ਪਰਮਾਤਮਾ ਦੇ ਤੁਸੀਂ ਲੀਨ ਹੋ ਜਾਓਗੇ। ਸੋ ਉੱਥੇ ਬਹੁਤ ਵਧੀਆ ਜਿਹੜਾ ਆ ਮਨ ਟਿਕਦਾ। ਤਾਂ ਉੱਥੇ ਜਿਹੜਾ ਤੁਸੀਂ ਅੱਧਾ ਘੰਟਾ ਜਾਂ 20 ਮਿੰਟ ਜਿੰਨਾ ਵੀ ਹੈ ਤੁਸੀਂ ਕੀਰਤਨ ਦੇ ਅੰਦਰ, ਦਰਬਾਰ ਦੇ ਅੰਦਰ ਬੈਠ ਕੇ ਜਿਹੜਾ ਲਾਉਣਾ। ਜ਼ਿਆਦਾ ਭੱਜ ਭੱਜ ਕੇ ਫੋਟੋਆਂ ਖਿਚਾ ਲਈਆਂ, ਇੱਧਰ ਦੇਖ ਲਿਆ, ਉੱਧਰ ਦੇਖ ਲਿਆ ਦਾ ਕੋਈ ਫਾਇਦਾ ਨਹੀਂ ਹੁੰਦਾ। ਲਾਹਾ ਖੱਟਣ ਜਾਂਦੇ ਆ ਤਾਂ ਖੱਟ ਕੇ ਆਇਆ ਕਰੋ। ਉਸ ਤੋਂ ਬਾਅਦ ਜਿਹੜਾ ਪਾਣੀ ਦਾ ਚੂਲਾ ਜਿਹੜਾ ਜਿੱਥੇ ਝੀਰਾ ਪ੍ਰਗਟ ਕੀਤਾ ਸੀ ਬਾਬੇ ਨਾਨਕ ਨੇ, ਉੱਥੋਂ ਜਿਹੜਾ ਮੱਥਾ ਟੇਕ ਕੇ ਤੁਸੀਂ ਉੱਥੇ ਜਿਹੜਾ ਚੂਲਾ ਸਭ ਜਿਹੜਾ ਪਾਣੀ ਦਾ ਜਿਹੜਾ ਆ ਉਹ ਜ਼ਰੂਰ ਲੈਣਾ ਆ। ਪਾਣੀ ਲੈ ਕੇ ਕੁਛ ਆਪਣੇ ਨਾਲ ਵੀ ਲੈ ਕੇ ਆ ਸਕਦੇ ਹੋ ਤੁਸੀਂ ਘਰੇ ਵਰਤਣ ਵਾਸਤੇ। ਸੋ ਉਦੋਂ ਬਾਅਦ ਤੁਸੀਂ ਆ ਜਾਣਾ ਜੀ ਮਾਈ ਭਾਗੋ ਦਾ ਜਿੱਥੇ ਗੁਰੂ ਘਰ ਹੈਗਾ ਆ। ਕਹਿੰਦੇ ਆ ਵੀ ਇੱਥੇ ਤੁਸੀਂ ਮਾਈ ਭਾਗੋ ਦਾ ਜਿਹੜਾ ਸਥਾਨ ਹੈ, ਜਦੋਂ ਜੰਗ ਜਦੋਂ ਇੱਥੋਂ ਆਪਣੇ ਮੁਕਤਸਰ ਸਾਹਿਬ ਤੋਂ ਜਦੋਂ ਜੰਗ ਲੜਦੇ ਹੋਏ ਜਦੋਂ ਇਹ ਦੱਖਣ ਵੱਲ ਨੂੰ ਮਾਈ ਭਾਗੋ ਜਿਹੜੀ ਇਕੱਲੇ, ਕਹਿੰਦੇ ਇਹਨਾਂ ਕੋਲੇ ਸਭ ਤੋਂ ਵੱਡੀ ਬੰਦੂਕ ਜਿਹੜੀ ਸੀਗੀ ਭਾਰੀ ਜਿਹੜੀ ਮਾਈ ਭਾਗੋ ਦੇ ਕੋਲੇ ਸੀਗੀ। ਲੜਦੀ ਜੰਗ ਜਿਹੜੀ ਹੈ ਬਹੁਤ ਤਕੜੀ ਜੰਗ ਲੜਦੇ ਹੋਏ ਜਿਹੜੇ ਸੀਗੇ ਇੱਕ ਯੋਧਾ ਜਰਨੈਲ ਦੇ ਜਿਹੜੀ ਮਾਈ ਭਾਗੋ ਜਿਹੜੀ ਝਾਂਸੀ ਦਾ ਆਪਾਂ ਚਰਚਾ ਸੁਣਦੇ ਰਹੇ ਹਾਂ, ਕਿਤਾਬਾਂ 'ਚ ਪੜ੍ਹਦੇ ਰਹੇ ਹਾਂ, ਕਿਤੇ ਨਾ ਕਿਤੇ ਆਪਣੀ ਜਿਹੜੀ ਹੈ ਮਾਈ ਭਾਗੋ ਦੇ ਇੰਨੀ ਸਰਕਾਰਾਂ ਨੇ ਨਹੀਂ ਆਉਣ ਚਰਚਾ ਦੇ ਵਿੱਚ ਲਿਆਂਦਾ। ਪਰ ਦੋਸਤੋ, ਆਪਾਂ ਨੂੰ ਇਹ ਅੱਗੇ ਪ੍ਰਚਾਰ ਕਰਨ ਦੀ ਲੋੜ ਆ ਵੀ ਮਾਈ ਭਾਗੋ ਕੌਣ ਸੀ, ਆਪਣੀਆਂ ਬੱਚੀਆਂ ਨੂੰ ਪਤਾ ਲੱਗੇ ਵੀ ਕਿੰਨੀ ਦਲੇਰ ਤੇ ਕਿੰਨੀ ਸਾਡੇ ਸਿੱਖ ਕੌਮ ਦੀ ਯੋਧਾ ਜਰਨੈਲ ਸੀਗੀ, ਜਿਹਨੇ ਜੰਗਾਂ ਲੜਦੀ ਹੋਈ ਜਿਹੜੀ ਆ ਇੱਥੇ ਆਈ। ਤਾਂ ਹੁਕਮ ਦੀਆਂ ਜ਼ਾਲਮਾਂ ਸਰਕਾਰਾਂ ਨੇ ਉਸ ਟਾਈਮ ਜਿਹੜੇ ਦੋ ਰਾਜਿਆਂ ਨੂੰ ਸਜ਼ਾ ਸੁਣਾਈ ਸੀਗੀ, ਉਹ ਉਮਰ ਕੈਦ ਦੇ ਵਿੱਚ ਜਿਹੜੇ ਸੀਗੇ ਰਹੇ ਸੀਗੇ। ਇਹ ਪਿੰਡ ਜਨਵਾੜਾ ਦੇ ਜਿਹੜੇ ਦੋ ਰਾਜੇ ਹੁੰਦੇ ਸੀਗੇ, ਹਿੰਦੂ ਰਾਜੇ ਸੀ, ਉਹਨਾਂ ਨੂੰ ਉੱਥੋਂ ਗੁਰੂ ਸਾਹਿਬ ਨੇ ਦਰਸ਼ਨ ਕਰਕੇ ਉੱਥੋਂ ਜਿਹੜਾ ਆ ਉਹ ਹਜੂਰ ਸਾਹਿਬ ਲੈ ਕੇ ਆਏ। ਉੱਥੇ ਫਿਰ ਮਾਤਾ ਭਾਗ ਕੌਰ ਜੀ ਇਹਨਾਂ ਦੇ ਨਾਲ ਜਿਹੜਾ ਆ ਉਹ ਇਹਨਾਂ ਦੀ ਰੱਖਿਆ ਕਰਨ ਵਾਸਤੇ ਮਾਤਾ ਭਾਗ ਕੌਰ ਜੀ ਨੂੰ ਉਹਨਾਂ ਦੇ ਨਾਲ ਭੇਜਿਆ ਤੇ ਮਾਤਾ ਭਾਗ ਕੌਰ ਜੀ ਉਹਨਾਂ ਦੀ ਰੱਖਿਆ ਕਰਦੇ ਹੋਏ ਇਸ ਸਥਾਨ ਤੇ ਆਏ ਤੇ ਉਹਨਾਂ ਨੇ ਫਿਰ ਇੱਥੇ ਆ ਕੇ ਸਾਰਾ ਫੈਸਲਾ ਲਿਆ ਕਿ ਇੱਥੇ ਹੀ ਰਹਿ ਕੇ ਉਹਨਾਂ ਨੇ ਜਿਹੜਾ ਆ ਉਹ ਤਪੱਸਿਆ ਕਰਨੀ ਹੈ। ਉਹ ਇੱਥੇ ਗੁਰੂ ਸਾਹਿਬ ਦੀ ਜਿਹੜੀ ਆ ਉਹ ਭਗਤੀ ਕਰਨ ਲੱਗੇ ਤੇ ਲਾਸਟ ਸਮੇਂ ਤੱਕ ਇੱਥੇ ਹੀ ਰਹੇ। ਤੇ ਲਾਸਟ ਕਿਉਂਕਿ ਜਨਮ ਕਿੱਥੋਂ ਪੰਜਾਬ ਦੇ ਵਿੱਚ ਹੋਇਆ, ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਤੇ ਜਿਹੜਾ ਜੋਤੀ ਜੋਤ ਸਮਾਏ ਮਾਤਾ ਭਾਗ ਕੌਰ ਜੀ, ਉਹ ਇਸ ਪਿੰਡ ਜਨਵਾੜਾ ਦੇ ਵਿੱਚ ਕਰਨਾਟਕਾ ਦੇ ਵਿੱਚ ਆ ਕੇ। ਦੇਖੋ ਤੁਸੀਂ ਕਿੱਡੀ ਵੱਡੀਆਂ ਜਿਹੜੀਆਂ ਸਾਡੀਆਂ ਜਿਹੜੀਆਂ ਜਰਨੈਲ ਯੋਧੇ ਜਿਹੜੇ ਸਾਡੇ ਮਾਤਾਵਾਂ ਸੀਗੀਆਂ, ਜਿਨ੍ਹਾਂ ਦਾ ਸਾਨੂੰ ਬੱਚਿਆਂ ਨੂੰ ਸ਼ਾਇਦ ਨਾ ਪਤਾ ਹੋਵੇ। ਝਾਂਸੀ ਦੇ ਜਿਹੜੇ ਅਸੀਂ ਇਤਿਹਾਸ ਪੜ੍ਹਦੇ ਰਹਿੰਦੇ ਹਾਂ ਤੇ ਸਾਡੀ ਜਿਹੜੀ ਆਪਦੀ ਸਿੱਖ ਕੌਮ ਦੀ ਜਰਨੈਲ ਯੋਧੇ ਜਿਹੜੇ ਸੀਗੇ ਮਾਤਾ ਸਾਡੀਆਂ, ਉਹਨਾਂ ਦਾ ਸਾਨੂੰ ਇਤਿਹਾਸ ਦੇ ਬਾਰੇ ਬੱਚਿਆਂ ਨੂੰ ਨਹੀਂ ਪਤਾ। ਸੋ ਇੱਥੇ ਆ ਕੇ ਬਹੁਤ ਹੀ ਜਿਹੜੀ ਆ ਖੁਸ਼ੀ ਹੁੰਦੀ ਹੈ, ਬੜਾ ਮਨ ਲੱਗਦਾ। ਇਸ ਕਰਕੇ ਇਸ ਜਗ੍ਹਾ 'ਤੇ ਜ਼ਰੂਰ ਤੁਸੀਂ ਬੱਚਿਆਂ ਨੂੰ ਲੈ ਕੇ ਆਇਆ ਕਰੋ ਤੇ ਇਤਿਹਾਸ ਜਿਹੜਾ ਬੱਚਿਆਂ ਦੇ ਨਾਲ ਪਤਾ ਲੱਗੇ।
ਪਿਆਰੇ ਸਾਧ ਸੰਗਤ ਜੀ,
ਸੋ ਆਪਾਂ ਹੁਣ ਬਾਬਾ ਜੀ ਤੋਂ ਇਤਿਹਾਸ ਸੁਣਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੀ ਜਰਨੈਲ ਮਾਤਾ ਭਾਗ ਕੌਰ ਜੀ। ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਪਿੰਡ ਵਡੀ ਚਬਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ। ਅੰਤਮ ਸਥਾਨ ਇਹੋ ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਸਟੇਟ ਕਰਨਾਟਕਾ। ਇਸ ਗੜੀ ਦੇ ਦੋ ਰਾਜੇ ਸੀ, ਬਾਲਾ ਰਾਓ ਅਤੇ ਰੁਸਤਮ ਰਾਓ। ਇਹਨਾਂ ਨੂੰ ਉਸ ਵੇਲੇ ਦੀ ਹੁਕੂਮਤ ਨੇ ਪੂਨੇ ਦੇ ਨੇੜੇ ਸਤਾਰਾ ਕਿਲੇ ਵਿੱਚ ਉਮਰ ਕੈਦ ਦੀ ਬੰਦੀ ਬਣਾ ਕੇ ਰੱਖਿਆ ਸੀ। ਉੱਥੇ ਦੋ ਪਹਿਰੇਦਾਰ ਗੁਰਸਿੱਖ ਹਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ। ਸਤਿਗੁਰੂ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਕਾਰ ਤੇ ਹਟੇ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਗੁਰਮੁਖੋ, ਤੁਹਾਡੇ ਗੁਰੂ ਇੰਨੇ ਬਲਵਾਨ ਹਨ ਕਿ ਸਾਡੇ ਬੰਧਨ ਤੇ ਦੁੱਖ ਕੱਢਣਗੇ। ਗੁਰਸਿੱਖਾਂ ਨੇ ਕਿਹਾ, ਤੁਸੀਂ ਸੇਵਾ ਸਿਮਰਨ ਭਗਤੀ ਕਰਿਆ ਕਰੋ, ਸਤਿਗੁਰੂ ਮਹਾਰਾਜ ਤੁਹਾਡੇ ਬੰਧਨ ਤੇ ਦੁੱਖ ਜ਼ਰੂਰ ਕੱਢਣਗੇ।
ਤਾਂ ਰਾਜੇ ਵੀ ਸੇਵਾ ਸਿਮਰਨ ਭਗਤੀ ਕਰਨ ਲੱਗ ਪਏ। 40 ਦਿਨਾਂ ਦੇ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਲ੍ਹੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤਾ ਅਤੇ ਬੰਦੀ ਛੋੜ ਕਰਵਾ ਕੇ ਮਨਮਾੜ ਲਿਆ ਕੇ ਛੱਡੇ, ਜਿੱਥੇ ਗੁਰਦੁਆਰਾ ਹੁਣ ਮੁਕਤਸਰ ਸਾਹਿਬ ਬਣਿਆ ਹੈ ਜੀ। ਰਾਜੇ ਉੱਥੋਂ ਚੱਲ ਕੇ ਸੱਚਖੰਡ ਸ੍ਰੀ ਹਜੂਰ ਸਾਹਿਬ ਆਏ। ਹਜੂਰ ਸਾਹਿਬ ਤੇ ਮਾਤਾ ਭਾਗ ਕੌਰ ਜੀ ਰਾਜਿਆਂ ਦੀ ਰੱਖਿਆ ਕਰਦੇ ਹੋਏ ਉਹਨਾਂ ਨਾਲ ਇਸ ਜਨਵਾੜੇ ਗੜੀ ਵਿੱਚ ਆਏ। ਤਾਂ ਮਾਤਾ ਜੀ ਇੱਥੇ ਹੀ ਰਹਿਣਾ ਕੀਤਾ। ਰਾਜਿਆਂ ਦੀ ਰੱਖਿਆ ਕਰਦੇ ਹੋਏ ਸੇਵਾ ਸਿਮਰਨ ਭਗਤੀ ਕਰਦੇ ਹੋਏ ਮਾਤਾ ਜੀ ਇਸ ਸਥਾਨ ਤੇ ਗੋਰਪੁਰੀ ਸਿਧਾਰ ਗਏ। ਤਾਂ ਮਾਤਾ ਜੀ ਦੇ ਯਾਦ ਵਿੱਚ ਇਹ ਅੰਤਮ ਸਥਾਨ ਬਣਿਆ ਹੈ ਜੀ। ਆਪ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਗੁਰੂ ਘਰ ਪਾ ਕੇ ਖੁਸ਼ੀਆਂ ਪ੍ਰਾਪਤ ਕਰੋ ਜੀ। ਤਾਂ ਸਾਰਿਆਂ ਦੀ ਯਾਤਰਾ ਸਫਲ ਹੋਏ। ਗੁਰਸਿੱਖੀ ਜੀਵਨ ਨਾਮ ਦਾਨ ਗੁਰਬਾਣੀ ਨਾਲ ਪਿਆਰ ਰੱਖੇ ਸਤਿਗੁਰੂ ਮਹਾਰਾਜ। ਸਾਰੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।